ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਹਰਚੰਦਪੁਰਾ ਸਾਈਡ, ਇੱਥੇ ਘੱਗਰ ਦੇ ਬੰਨ੍ਹ ਦੇ ਉੱਪਰ। ਇੱਥੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਇੱਥੇ ਵੀ ਕਾਫੀ ਜਿਹੜਾ ਕਿ ਹਾਈ ਲੈਵਲ ਦਾ ਯਾਨੀ ਕਿ ਚੱਲਦਾ ਨਜ਼ਰ ਆ ਰਿਹਾ। ਜੀਸੀਬੀ ਲੱਗੀ ਹੋਈ ਹੈ ਕਿਉਂਕਿ ਖੇਤਾਂ ਤੱਕ ਯਾਨੀ ਕਿ ਪਾਣੀ ਨਿਕਲਦਾ ਹੋਇਆ ਨਜ਼ਰ ਆ ਰਿਹਾ ਔਰ ਜੀਸੀਬੀ ਵੱਲੋਂ ਇਹਦੇ ਬੰਨ੍ਹ ਬਣਾਏ ਜਾ ਰਹੇ ਨੇ। ਵੱਡੀ ਗੱਲ ਇੱਥੇ ਇਹ ਹੈ ਕਿ ਜਿਹੜੇ ਇੱਥੇ ਅੱਜ ਆਪਣੇ ਵਿਧਾਇਕ ਨੇ ਹਲਕਾ ਸ਼ੁਤਰਾਣਾ ਦੇ ਕੁਲਵੰਤ ਸਿੰਘ ਬਾਜੀਗਰ ਜੀ, ਉਹ ਵੀ ਇੱਥੇ ਪਹੁੰਚੇ ਹੋਏ ਨੇ ਜਾਇਜ਼ਾ ਲੈਣ ਵਾਸਤੇ। ਅਸੀਂ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜੀ ਪਲ ਪਲ ਦੀ ਰਿਪੋਰਟ ਹੈ ਉਹ ਵੀ ਤੁਹਾਡੇ ਤੱਕ ਮੈਂ ਦਵਾਂਗਾ ਔਰ ਹਰਚੰਦਪੁਰੇ ਜਿਹੜੀ ਇਸ ਟਾਈਮ ਘੱਗਰ ਦੀ ਕੀ ਸਥਿਤੀ ਹੈ ਉਹਦੀ ਵੀ ਤੁਹਾਡੇ ਤੱਕ ਜਿਹੜੀ ਜਾਣਕਾਰੀ ਮੈਂ ਜ਼ਰੂਰ ਸਾਂਝੀ ਕਰਾਂਗਾ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਦੇਖ ਸਕਦੇ ਹੋ ਤੁਸੀਂ ਇੱਥੇ ਜਿਹੜੀ ਕਿ ਆਰਮੀ ਵੱਲੋਂ ਡਰੋਨਾਂ ਦੇ ਨਾਲ ਯਾਨੀ ਕਿ ਜਿਹੜਾ ਹੈਗਾ ਇਹ ਘੱਗਰ ਬੰਨ੍ਹ ਦਾ ਯਾਨੀ ਕਿ ਜਾਇਜ਼ਾ ਲਿੱਤਾ ਜਾ ਰਿਹਾ ਹੈ, ਕਿੱਥੋਂ ਕਿੱਦਾਂ ਦੀ ਸਿਚੁਏਸ਼ਨ ਹੈਗੀ ਹੈ। ਹਰਚੰਦਪੁਰੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਆਰਮੀ ਵੱਲੋਂ ਇਹ ਯਾਨੀ ਕਿ ਪੂਰਾ ਇੱਥੇ ਜਿਹੜਾ ਹੈ ਸਾਂਭਿਆ ਹੋਇਆ।
ਬਾਦਸ਼ਾਹਪੁਰ ਗੱਡੀ ਉਤਰਦੀ ਹੈ। ਮੈਨੂੰ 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 ਦੱਸੋ ਫਿਰ ਉਹਨਾਂ ਨੂੰ ਜਾਂ ਤਾਂ ਜਾਂ ਤਾਂ ਐਸਡੀਐਮ ਦਫ਼ਤਰ ਲਾਉਣਾ ਸੀਗਾ ਜਾਂ ਬੀਡੀਓ ਦਫ਼ਤਰ ਜਾਂ ਸ਼ੁਤਰਾਣੇ ਭਾਈ ਥੱਲੇ ਜੋੜ, ਜਾਂ ਤੁਸੀਂ ਉਹਨਾਂ ਨੂੰ ਸ਼ੁਤਰਾਣੇ ਥਾਣੇ ਲਵਾਓ ਅੱਧੇ ਗਿੱਟੇ।
ਪਤਾ ਹੀ ਪਤਾ।
ਹਾਂ, ਉਹ ਇੱਕ ਬੰਦੇ ਆ ਰਹੇ ਨੇ ਸ਼ੁਤਰਾਣੇ ਗੱਟੇ ਗੱਟੇ ਹੈ ਹੈ ਨਹੀਂ ਹੋਣਗੇ ਲਵਾਏ ਹੋਏ ਨੇ, ਲਵਾਏ ਲਵਾਏ ਨਹੀਂ। ਵੀਡੀਓ ਬਲੌਕ ਪਏ ਹੋਣਗੇ ਵੀਡੀਓ ਵਾਲੇ।
ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਘੱਗਰ ਦੇ ਆਏ ਤੇ ਹਰਚੰਦਪੁਰੇ ਬੰਨ੍ਹ ਦੇ ਉੱਤੇ ਪਹੁੰਚੇ ਹੋਏ ਆ?
ਸਤਿ ਸ਼੍ਰੀ ਅਕਾਲ ਜੀ।
ਹੁਣ ਦੀ ਜੇ ਅੱਜ ਦੀ ਛੇ ਤਰੀਕ ਦੀ ਗੱਲ ਕੀਤੀ ਜਾਵੇ, ਕੀ ਸਥਿਤੀ ਹੈਗੀ?
ਦੇਖੋ, ਸਥਿਤੀ ਤਾਂ ਜਿਹੜੀ ਹੈਗੀ ਆ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਹੀ ਹੈ, ਪਰ ਮੈਂ ਲੋਕਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਪਿੰਡਾਂ ਚੋਂ ਨਿਕਲ ਕੇ ਆਪ ਮੁਹਾਰੇ ਆ ਕੇ ਬੰਨ੍ਹ 'ਤੇ ਲੱਗੇ ਹੋਏ ਨੇ ਔਰ ਪ੍ਰਸ਼ਾਸਨ ਵੱਲੋਂ ਕਿਸੇ ਚੀਜ਼ ਦੀ ਕੋਈ ਢਿੱਲ ਨਹੀਂ ਹੈਗੀ ਹੈ, ਕਿਉਂਕਿ ਉੱਪਰ ਜਦੋਂ ਇਹ ਕੁਦਰਤੀ ਕਰੋਪੀ ਹੈ, ਨਾ ਤਾਂ ਉੱਪਰ ਨੂੰ ਉੱਪਰ ਵਾਲਾ ਸਾਹ ਲੈ ਰਿਹਾ ਤੇ ਨਾ ਹੀ ਘੱਗਰ ਸਾਹ ਲੈਣ ਦੇ ਰਹੀ ਹੈ।
ਬਿਲਕੁਲ ਜੀ।
ਸੋ ਜਿਹੜਾ ਘੱਗਰ ਦਾ ਲੈਵਲ ਹੈਗਾ ਖਤਰੇ ਦੇ ਨਿਸ਼ਾਨ ਤੋਂ ਤਾਂ ਉੱਪਰ ਚੱਲ ਹੀ ਰਿਹਾ, ਪਰ ਬਾਕੀ ਲੋਕ ਵੀ ਨੇ ਜਿਹੜੇ ਉਹ ਪੂਰੀ ਆਪਣੀ ਜਦੋਜਹਿਦ ਕਰ ਰਹੇ ਨੇ। ਸੋ ਕੋਸ਼ਿਸ਼ ਹੈਗੀ ਹੈ ਕਿ ਅਸੀਂ ਪਾਣੀ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ।
ਕੀ ਲੱਗਦਾ ਹੈ ਹੁਣ ਜਿਵੇਂ ਕਿ ਦਿਨ ਬ ਦਿਨ ਘੱਗਰ ਵੱਧਦਾ ਹੀ ਆ, ਘਟਦਾ ਨਹੀਂ ਹੈਗਾ, ਆਉਣ ਵਾਲੇ ਜੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਆਉਣ ਵਾਲੇ ਟਾਈਮ 'ਚ ਕੀ ਸਥਿਤੀ ਹੈ?
ਦੇਖੋ, ਸਰਕਾਰ ਵੱਲੋਂ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਪਹਿਲੀ ਗੱਲ ਤਾਂ ਪ੍ਰਮਾਤਮਾ ਇਸ ਆਫਤ ਤੋਂ ਬਚਾ ਕੇ ਰੱਖੇ। ਅਗਰ ਜੇ ਸਾਨੂੰ ਲੱਗਾ ਕਿ ਪਾਣੀ ਹੈ ਜਿਹੜਾ ਮਾਰ ਕਰੇਗਾ ਤਾਂ ਬਿਲਕੁਲ ਸਰਕਾਰਾਂ ਵੱਲੋਂ ਪੁਆਇੰਟ ਨੇ ਜਿਹੜੇ ਉਹ ਬਣਾਏ ਗਏ ਨੇ। ਸਰਕਾਰ ਪੱਬਾਂ ਭਾਰ ਹੈ, ਪ੍ਰਸ਼ਾਸਨ ਪੱਬਾਂ ਭਾਰ ਹੈਗਾ ਔਰ ਕਿਸੇ ਤਰ੍ਹਾਂ ਦੀ ਵੀ ਦਿੱਕਤ ਹੈ ਜਿਹੜੀ ਉਹ ਨਹੀਂ ਆਉਣ ਦਿੱਤੀ ਜਾਏਗੀ।
ਔਰ ਜਿਹੜੇ ਘੱਗਰ ਦੇ ਨਾਲ ਲੱਗਦੇ ਪਿੰਡ, ਜਿਹੜੇ ਜ਼ਿਆਦਾ ਕਲੋਜ਼ ਪਿੰਡ ਨੇ, ਉਹਨਾਂ ਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋ?
ਉਹ ਦੇਖੋ, ਮੈਂ ਆਪ ਜਾ ਰਿਹਾ ਫੀਲਡ ਦੇ ਵਿੱਚ ਹਾਂ, ਮੇਰਾ ਬੇਟਾ ਵੀ ਜਾ ਰਿਹਾ ਹੈ, ਮੈਂ ਵੀ ਜਾ ਰਿਹਾ, ਸਾਰਾ ਸਾਡਾ ਪ੍ਰਸ਼ਾਸਨ ਹੈ ਜਿਹੜਾ ਉਹ ਲੋਕ ਜਾ ਰਿਹਾ। ਲੋਕਾਂ ਨੂੰ ਪਤਾ ਕਿਉਂਕਿ ਅਸੀਂ ਆਏ ਵਾਰ ਘੱਗਰ ਦੀ ਜਿਹੜੀ ਮਾਰ ਹੈ ਉਹ ਸਹਿੰਦੇ ਹਾਂ। ਤਾਂ ਸੋ ਮੈਸੇਜ ਲੋਕਾਂ ਨੂੰ ਆਪ ਹੀ ਪਤਾ ਹੈ, ਕਿਉਂਕਿ ਆਪ ਲੋਕ ਲੱਗੇ ਹੋਏ ਨੇ। ਜਦੋਂ ਕੋਈ ਇੱਦਾਂ ਦੀ ਹੋਈ, ਪਹਿਲੀ ਗੱਲ ਤਾਂ ਮਾਲਕ ਦੀ ਕਿਰਪਾ ਹੈ, ਇੱਦਾਂ ਦੀ ਕੋਈ ਘਬਰਾਉਣ ਵਾਲੀ ਗੱਲ ਹੈ ਨਹੀਂ, ਕਿਉਂਕਿ ਅਸੀਂ ਆਪ ਸਾਰੇ ਲੱਗੇ ਹੋਏ ਹਾਂ। ਸੋ ਪਾਣੀ ਦਾ ਚਲਤਾ ਧਰਤੀ ਤੇ ਤਕਰੀਬਨ ਇੱਕ ਫੁੱਟ ਉੱਪਰ ਰਿਹਾ, ਸੋ ਫਿਰ ਵੀ ਕੋਸ਼ਿਸ਼ ਹੈਗੀ ਹੈ ਕਿ ਪਾਣੀ ਬਾਹਰ ਨਾ ਆਵੇ। ਮਾਲਕ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਦੇ, ਕੋਈ ਤਾਂ ਲੋਕ ਪਹਿਲਾਂ ਹੀ ਮਰੇ ਪਏ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਘੱਗਰ ਦੇ ਜਿਹੜੇ ਪੁਖਤਾ ਕੋਈ ਪ੍ਰਬੰਧ ਕੀਤੇ ਜਾਣਗੇ?
ਬਿਲਕੁਲ, ਦੇਖੋ, ਮੈਂ ਤਾਂ ਜਦੋਂ ਵਿਧਾਨ ਸਭਾ ਦੇ ਵਿੱਚ ਮੈਨੂੰ ਮੌਕਾ ਮਿਲਿਆ ਉੱਥੇ ਬੋਲਣ ਦਾ, ਤਾਂ ਮੈਂ ਉੱਥੇ ਵੀ ਘੱਗਰ ਦੀ ਆਵਾਜ਼ ਬੁਲੰਦ ਕਰੀ ਹੈ, ਕਿਉਂਕਿ ਜਦੋਂ ਜਦੋਂ ਵੀ ਮੈਨੂੰ ਮੌਕਾ ਮਿਲਿਆ ਮੈਂ ਆਪਣੇ ਹਲਕੇ ਦੀ ਜਿਹੜੀ ਗੱਲ ਆ ਉਹ ਰੱਖਦਾ। ਸੋ ਘੱਗਰ ਦੀ ਗੱਲ ਵੀ ਰੱਖੀ ਸੀ, ਇਸ ਵਾਰ ਫੇਰ ਰੱਖਾਂਗੇ ਜੀ।
ਧੰਨਵਾਦ ਜੀ।